Today Punjab weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ। ਪੂਰੀ ਡਿਟੇਲ ਵਿੱਚ ਅਗਲੇ ਦੋ ਦਿਨਾਂ ਦਾ ਮੌਸਮ ਦੱਸਦੇ ਹਾਂ ਕਿ ਮੀਂਹ, ਹਨੇਰੀ ਅਤੇ ਬੱਦਲਵਾਈ ਦਾ ਮਾਹੌਲ ਕਿਹੜੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਕਿਹੜੇ ਇਲਾਕਿਆਂ ਦਾ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਰਹੇਗਾ। ਪ੍ਰੀ ਮੌਨਸੂਨ ਸਿਸਟਮ ਦਾ ਜਿਹੜਾ ਅਸਰ ਆ ਕਿਹੜੇ ਇਲਾਕਿਆਂ ਦੇ ਵਿੱਚ ਅਗਲੇ ਦੋ ਦਿਨ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਜਿਵੇਂ ਕਿ ਅੱਜ ਦਾ ਮੌਸਮ ਤੁਹਾਨੂੰ ਜਿਵੇਂ ਕਿ ਦੱਸਿਆ ਸੀਗਾ ਕਿ ਹਵਾਵਾਂ ਨੂੰ ਥੋੜ੍ਹੀ ਜਿਹੀ ਠੱਲ ਪਵੇਗੀ ਤੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਅੱਪ ਜਾਣਗੇ, ਉਸੇ ਤਰ੍ਹਾਂ ਹੀ ਰਿਹਾ। ਸ਼ਾਮ ਨੂੰ ਹਲਕੀ ਜਿਹੀ ਹਵਾ ਜਿਹੜੀ ਹੈ ਥੋੜ੍ਹੀ ਜਿਹੀ ਤੇਜ਼ ਹੋਈ ਸੀ, ਲੇਕਿਨ ਦੁਪਹਿਰ ਦੇ ਸਮੇਂ ਆ ਜਿਹੜੀ ਹਵਾਵਾਂ ਨੂੰ ਕਾਫੀ ਠੱਲ ਪਈ। ਜੇਕਰ ਅਗਲੇ ਦੋ ਦਿਨਾਂ ਦੇ ਮੌਸਮ ਦੀ ਗੱਲ ਕਰੀਏ, ਕੱਲ੍ਹ ਦੇ ਮੌਸਮ ਦੇ ਵਿੱਚ ਕੁਝ ਜ਼ਿਆਦਾ ਬਦਲਾਵ ਨਹੀਂ ਹੋਣਗੇ, ਭਾਵ ਹਵਾਵਾਂ ਦੀ ਗਤੀ ਕੁਝ ਜ਼ਿਆਦਾ ਤੇਜ਼ ਨਹੀਂ ਹੋਵੇਗੀ, ਇਸੇ ਤਰ੍ਹਾਂ ਹੀ ਮਾਹੌਲ ਰਹੇਗਾ। ਸ਼ਾਮ ਦੇ ਸਮੇਂ ਜਿਹੜਾ ਉਹ ਨਰਮਾਈ ਵਾਲਾ ਮੌਸਮ ਇਸੇ ਤਰ੍ਹਾਂ ਹੀ ਬਰਕਰਾਰ ਰਹੇਗਾ ਅਪ੍ਰੈਲ ਤੱਕ। ਬਾਕੀ ਕੱਲ੍ਹ ਦਾ ਦਿਨ ਆ ਜਿਹੜਾ ਅੱਜ ਦੇ ਦਿਨ ਨਾਲੋਂ ਥੋੜ੍ਹਾ ਜਿਹਾ ਕੈੜਾ ਰਹੂਗਾ, ਭਾਵ ਲੁਧਿਆਣਾ, ਮੋਗਾ, ਜਲੰਧਰ ਵਰਗੇ ਸ਼ਹਿਰ, ਮਲੇਰਕੋਟਲਾ, ਸੰਗਰੂਰ, ਪਠਾਨਕੋਟ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੇ ਤਪਦੀ ਗਰਮੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਟੈਂਪਰੇਚਰ ਪੰਤਾਲੀ ਤ ਡਿਗਰੀ ਤੱਕ ਜਾ ਸਕਦਾ ਹੈ ਕੁਝ ਕੁ ਇਲਾਕਿਆਂ ਦਾ। ਜੇਕਰ ਪੰਤਾਲੀ ਡਿਗਰੀ 'ਤੇ ਟੈਂਪਰੇਚਰ ਜਾਂਦਾ ਹੈ ਤੇ ਹਵਾਵਾਂ ਜਿਹੜੀਆਂ ਨੇ ਪੂਰਬੀ ਦਿਸ਼ਾ ਤੋਂ ਚੱਲਣੀਆਂ ਸ਼ੁਰੂ ਹੋਈਆਂ, ਭਾਵ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਹੋਈ, ਆਪਾਂ ਨੂੰ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਆ ਬੱਦਲਵਾਈ ਅਤੇ ਮੀਂਹ ਹਨੇਰੀ ਵਾਲਾ ਮੌਸਮ ਦੇਖਣ ਨੂੰ ਮਿਲ ਸਕਦਾ ਹੈ। ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਬੀ ਜਿਹੜੀਆਂ ਹਵਾਵਾਂ ਨੇ ਉਹ ਸਮੁੰਦਰ ਤੋਂ ਨਮੀ ਲੈ ਕੇ, ਨਮੀ ਵਾਲੀਆਂ ਹਵਾਵਾਂ ਹੁੰਦੀਆਂ ਨੇ, ਤੇ ਨਮੀ ਲੈ ਕੇ ਜਦੋਂ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚਦੀਆਂ ਨੇ, ਜਿਸ ਜਗ੍ਹਾ ਤੇ ਟੈਂਪਰੇਚਰ ਚਾਲੀ ਤੋਂ ਪੰਤਾਲੀ ਦੇ ਵਿਚਕਾਰ ਹੁੰਦਾ ਹੈ, ਉਹ ਮੈਦਾਨੀ ਇਲਾਕੇ ਤੋਂ ਵੀ ਜਿਹੜੀ ਨਮੀ ਆ ਉਹ ਉੱਪਰ ਨੂੰ ਉੱਠਣੀ ਸ਼ੁਰੂ ਹੋ ਜਾਂਦੀ ਆ ਭਾਫ ਬਣ ਕੇ। ਤੇ ਜਦੋਂ ਇਹ ਪੂਰਬੀ ਹਵਾਵਾਂ ਤੇਜ਼ ਹੁੰਦੀਆਂ ਨੇ ਤਾਂ ਨਮੀ ਵਾਲੀਆਂ ਹਵਾਵਾਂ ਉਸ ਨਾਲ ਜਦੋਂ ਮੈ ਮੈਸ਼ ਹੁੰਦੀਆਂ ਨੇ, ਉਸ ਦੇ ਨਾਲ ਬੱਦਲ ਬਣਨੇ ਸ਼ੁਰੂ ਹੁੰਦੇ ਨੇ। ਇਹ ਬੱਦਲ ਜੇਕਰ ਹਵਾਵਾਂ ਜੇ ਤੇਜ਼ ਰੁਖੀ ਰਿਹਾ ਤਾਂ ਇਹ ਕੁਝ ਜ਼ਿਆਦਾ ਪ੍ਰਭਾਵ ਨਹੀਂ ਪਾ ਕੇ ਜਾਂਦੀਆਂ, ਭਾਵ ਹਲਕੀ ਫੁਲਕੀ ਕਿਣਮਿਣ ਦੇਖਣ ਨੂੰ ਮਿਲ ਸਕਦੀ ਹੈ। ਲੇਕਿਨ ਜਿਹੜੀਆਂ ਆਹ ਤੂਫਾਨ ਤੂਫਾਨ ਜਾਂ ਕਹਿ ਦਈਏ ਹੈ ਨਾ ਹਨੇਰੀ ਵਰਗਾ ਮਾਹੌਲ ਦੇਖਣ ਨੂੰ ਮਿਲ ਜਾਂਦਾ। ਮੀਂਹਾਂ ਦੀਆਂ ਗਤੀਵਿਧੀਆਂ ਨਾ ਮਾਤਰ ਹੁੰਦੀਆਂ ਨੇ। ਜੇਕਰ ਹਵਾਵਾਂ ਦੀ ਗਤੀ ਉਸ ਟਾਈਮ ਘੱਟ ਹੋ ਜਾਵੇ ਬੱਦਲਵਾਈ ਤੋਂ ਬਾਅਦ, ਤਾਂ ਤਾਂ ਉਸ ਜਗ੍ਹਾ 'ਤੇ ਮੀਂਹਾਂ ਦੀਆਂ ਚੰਗੀਆਂ ਝੁੱਟੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿਵੇਂ ਕਿ ਬੀਤੇ ਦਿਨ ਆਪਾਂ ਨੂੰ ਮਾਨਸਾ, ਪਠਾਨਕੋਟ ਵਰਗੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲੀਆਂ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਗੜੇਮਾਰੀ ਅਤੇ ਮੀਂਹ ਦੀਆਂ ਗਤੀਵਿਧੀਆਂ ਕਾਰਨ ਪਿਛਲੇ ਦਿਨਾਂ ਦੇ ਵਿੱਚ। ਇਹ ਪ੍ਰੀ ਮੌਨਸੂਨ ਸਿਸਟਮ ਦਾ ਅਸਲੀ ਪਤਾ ਚਾਰ ਪੰਜ ਘੰਟੇ ਪਹਿਲਾਂ ਹੀ ਲੱਗਦਾ ਹੁੰਦਾ ਵੀ ਕਿੰਨਾ ਕੁ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ ਇਸ ਚੀਜ਼ ਦਾ। ਡਿਟੇਲ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਟਾਈਮ ਟੂ ਟਾਈਮ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ। ਧੰਨਵਾਦ ਜੀ।